ਵੀਰ ਜੀ, ਮੈਂ ਚੋਰੀ ਤਾਂ ਨਹੀਂ ਕਰਕੇ ਖਾ ਸਕਦੀ। ਮੈਂ ਬਹੁਤ ਵਧੀਆ ਰੱਬ ਨੇ ਹੱਥ ਪੈਰ ਦਿੱਤਾ ਹੈਗਾ। ਦੁੱਖ ਤਕਲੀਫ 'ਚ ਸਾਰੇ ਦੁਨੀਆ ਹੁੰਦੇ ਹੈਗਾ।
ਵੀ ਆਪਾਂ ਵਿਖਾ ਰਹੇ ਹਾਂ ਵੀ ਮੈਂ ਦਾਨ ਕਰ ਰਿਹਾ, ਮੈਨੂੰ ਬਾਹਰੋਂ ਪੈਸਾ ਨਾ, ਸਾਨੂੰ ਲੋੜ ਕੀ ਹੈ?
ਦੇਖੋ ਜੀ, ਜਿਹੜੇ ਕੋਈ ਕਹਿੰਦੇ ਹੈਗਾ ਕਹੀ ਜਾਵੇ, ਸਾਨੂੰ ਕੋਈ ਟੈਨਸ਼ਨ ਨਹੀਂ ਹੈਗਾ। ਸਾਨੂੰ ਤਾਂ ਇਹ ਟੈਨਸ਼ਨ ਹੈਗਾ ਕਿ ਮੈਂ ਤਾਂ ਪਹਿਲੇ ਗੱਲ ਦੱਸਿਆ ਹੈਗਾ ਕਿ ਸਭ ਦੁਨੀਆ ਇੱਕ ਤਰ੍ਹਾਂ ਕੇ ਨਹੀਂ ਹੈਗਾ, ਸਭ ਆਦਮੀ ਦਿਲ ਇੱਕ ਤਰ੍ਹਾਂ ਕੇ ਨਹੀਂ ਬਣਾ ਲਓ।
ਹਾਂ, ਮੇਰਾ ਦੋਸਤ ਹੈ ਜੀ, ਦੋ ਨੇ।
ਠੀਕ ਹੈ।
ਉਹ ਵੀ ਆਰਮੀ ਦੇ ਰਿਟਾਇਰ ਨੇ।
ਠੀਕ ਹੈ।
ਉਹ ਆਪਣੀ ਪੈਨਸ਼ਨ ਚੋਂ ਸਾਰੀ ਪੈਨਸ਼ਨ ਹੀ ਵੰਡ ਦਿੰਦੇ ਨੇ। ਉਹਨਾਂ ਦੇ ਜਿੰਨੇ ਪਰਿਵਾਰ ਨੇ, ਸਾਰੇ ਬਾਹਰ ਗਏ ਨੇ।
ਬਿਲਕੁਲ ਛੋਟਾ ਜਿਹਾ ਕਿਸੇ ਨੂੰ ਦਾਨ ਕਰਕੇ ਤੇ ਉਹ ਸੋਚਣਗੇ ਵੀ 100 ਬੰਦੇ ਨੂੰ ਪਤਾ ਲੱਗ ਜੇ ਵੀ ਅਸੀਂ ਦਾਨ ਕੀਤਾ ਹੈ।
देखो जी, मैं तो यह कहूँगी कि मैं बहुत कर्मा वाली हैगा, ठीक ना? मैं इतना कर्मा वाली हूँ कि इसके घर में मैं काम कर रहा हूँ कि मैंने ये नहीं पता लग रहा है कि मैं बिहार के हूँ कि या पंजाब के हूँ। ਮੈਨੂੰ ਇੰਨਾ ਵੱਡਾ ਪਰਿਵਾਰ ਮਿਲੀ ਹੈਗਾ, ਦੁੱਖ ਸੁੱਖ 'ਚ ਹਰ ਇੱਕ ਚੀਜ਼ 'ਚ ਮੈਨੂੰ ਕੰਮ ਆਉਂਦੇ ਹੈਗਾ।
ਮੈਂ ਇਹਨੂੰ ਜੁੱਤੀ ਲੈ ਕੇ ਦਿੱਤੀ ਤੇ ਉਹ ਅਗਲੇ ਦਿਨ ਜੁੱਤੀ ਲੈ ਗਿਆ, ਅਗਲੇ ਫਿਰ ਚੱਪਲ ਪਾ ਆਇਆ।
ਅੱਛਾ ਅੱਛਾ।
ਚੱਪਲ ਪਾਇਆ ਤੇ ਮੈਂ ਉਹਨੂੰ ਪੁੱਛਿਆ, ਓਏ, ਤੈਨੂੰ ਕੱਲ੍ਹ ਬੂਟ ਦਿੱਤੇ ਲੈ ਗਿਆ, ਉਹ ਨਹੀਂ ਪਾ ਕੇ ਆਇਆ? ਆਂਹਦਾ, ਮੈਂ ਧੋ ਕੇ ਰੱਖ ਲਏ, ਸਹੁਰੇ ਜਾਵਾਂਗਾ ਪਾਵਾਂਗਾ।
चलिए फिर पापा।
ਚਲੋ।
चलो फिर।
ਲੈ ਆ ਸਭ ਜੋ ਕੁਝ ਲੈਣਾ ਲੈ ਆ।
और चलो, थोड़ा बहुत सौदा दिला दो।
ਨਾ, ਨਾ, ਕੋਈ ਨਹੀਂ।
मैं उसने तो भूखे मर पता है कि जे आप नहीं सहारा दोगे तो मैं तो भूखे मर जाएंगे।
ਦਵਾ ਦੇ, ਕੋਈ ਨਹੀਂ। ਹਾਂ, ਨਾ, ਕੋਈ
बेचारा ਠੀਕ ਨਹੀਂ ਹੈਗਾ। ਹੁਣ ਬਰਸਾਤ ਕੇ ਟਾਈਮ ਮੈਂ ਕੀ ਕਰਾਂ?
ਹਾਂ।
ਘਰ 'ਚ ਨਾ ਕੋਈ ਆਟਾ, ਨਾ ਕੋਈ ਚਾਵਲ, ਨਾ ਕੋਈ ਖੰਡ, ਨਾ ਕੋਈ ਪੱਤੀ, ਨਾ ਕੋਈ ਤੇਲ ਮਸਾਲਾ, ਕੁਛ ਵੀ ਨਹੀਂ ਹੈਗਾ।
ਹਾਂ ਹਾਂ, ਨਾ, ਕੋਈ ਨਹੀਂ, ਲੈ ਜਾਓ।
ਹੋਰ ਬਹੁਤ ਤਕਲੀਫ 'ਚ ਹੈਗਾ। ਹੁਣ ਤੁਸੀਂ ਸਹਾਰਾ ਨਹੀਂ ਦੋਗੇ ਤਾਂ ਮੈਂ ਫਿਰ
ਨਾ, ਕਰਾਂਗੇ, ਤੇਰੀ ਜਿੰਨੀ ਮਦਦ ਹੋਈ ਤੇਰੀ ਕਰਾਂਗੇ ਉਨੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸੇਠ ਸਾਹਿਬ।
ਹਾਂਜੀ।
ਇਹਨਾਂ ਨੂੰ ਸਮਾਨ ਦਿਓ ਥੋੜ੍ਹਾ ਜਿਹਾ।
ਠੀਕ ਹੈ ਜੀ।
ਹਾਂ, ਜਿੰਨਾ ਮੰਗਦੇ ਨੇ ਨਾ, ਓਨਾ ਸਮਾਨ ਦੇ ਦਿਓ।
ਠੀਕ।
ਇਹ ਗਰੀਬ ਬੰਦੇ ਨੇ। ਲੈ ਲੈ ਜੋ ਕੋਈ ਲੈਣਾ ਕੁੜੀਏ। ਮੈਂ ਚੱਲ ਕਹਿ ਚੱਲਿਆ, ਚੰਗਾ।
ਠੀਕ ਹੈ ਪਾਪਾ ਜੀ।
ਤੇ ਮਾਸੜ ਜੀ, ਜਿਵੇਂ ਤੁਸੀਂ ਇਹ ਸੋਨੀ ਤੁਹਾਡੇ ਨਾਲ ਕੰਮ ਕਰਦੀ ਹੈ, ਕਾਫੀ ਲੰਮਾ ਸਮਾਂ ਹੋ ਗਿਆ ਕੰਮ ਕਰਦਿਆਂ। ਤੇ ਜਿਵੇਂ ਤੁਸੀਂ ਇਹਨਾਂ ਦੀ ਮਦਦ ਕਰ ਰਹੇ ਹੋ, ਜਿਵੇਂ ਹੁਣ ਇਹਨਾਂ ਨੂੰ ਸੌਦਾ ਵੀ ਦਵਾਉਂਦੇ ਹੋ, ਜਾਂ ਹੋਰ ਵੀ ਕੋਈ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਲੋੜ ਪੈਂਦੀ ਹੈ ਤਾਂ ਤੁਸੀਂ ਇਹਨਾਂ ਦੀ ਮਦਦ ਕਰਦੇ ਹੋ।
ਹਾਂ, ਹਾਂ।
ਮੈਂ ਜ਼ਿਆਦਾਤਰ ਲੋਕ ਵੇਖੇ ਨੇ ਵੀ ਜਿਨ੍ਹਾਂ ਦੇ ਘਰਾਂ ਦੇ ਵਿੱਚ ਸੋਨੀ ਵਾਂਗੂ ਮਤਲਬ ਕੰਮ ਕਰਦੀਆਂ ਨੇ, ਉਹ ਇਹੀ ਸੋਚਦੇ ਨੇ ਵੀ ਚਲੋ ਵੀ ਇਹ ਆਪਣੇ ਘਰੇ ਕੰਮ ਕਰ ਰਹੀ ਹੈ ਤੇ ਆਪਾਂ ਇਹਨੂੰ ਇਹਦੀ ਤਨਖਾਹ ਦੇਈ ਜਾਂਦੇ ਆਂ, ਵੀ ਉਦੂੰ ਬਾਅਦ ਇਹਦਾ ਘਰ ਕਿਵੇਂ ਚੱਲਦਾ ਹੈ, ਕਿਵੇਂ ਨਾ ਚੱਲੇ, ਵੀ ਇਸ ਗੱਲ ਨਾਲ ਆਪਾਂ ਨੂੰ ਕੋਈ ਮਤਲਬ ਨਹੀਂ। ਪਰ ਤੁਸੀਂ ਇਹ ਗੱਲ ਨਾ ਸੋਚ ਕੇ ਇਹਨਾਂ ਦੀ ਮਦਦ ਕੀਤੀ ਤੇ ਹਰ ਇੱਕ ਤਰ੍ਹਾਂ ਦੀ ਮਦਦ ਕਰ ਰਹੇ ਹੋ, ਉਹਦੇ ਬਾਰੇ ਤੁਸੀਂ ਦੱਸੋ ਜੀ ਕੋਈ।
ਪਹਿਲੀ ਗੱਲ, ਮੈਂ ਫੌਜੀ ਆਦਮੀ ਹਾਂ ਜੀ।
ਠੀਕ ਹੈ ਜੀ।
ਤੇ ਮੇਰੀ ਸੋਚ ਹੀ ਇਹ, ਮੈਂ ਦਾਨ ਕਰਾਂ ਮਾੜਾ ਮਾੜਾ।
ਠੀਕ ਹੈ।
ਇੱਥੇ ਗਰੀਬ ਪਰਿਵਾਰ ਨੇ, ਉਹਨਾਂ ਨੂੰ ਰਾਸ਼ਨ ਦੇਈਦਾ, ਜਿੱਥੋਂ ਸੋਨੀ ਲੈ ਕੇ ਦਿੱਤਾ, ਉੱਥੋਂ ਰਾਸ਼ਨ ਦੇਈਦਾ ਲੈ ਕੇ।
ਠੀਕ ਹੈ।
ਇੱਕ ਦੋ ਦਿਨ ਬਾਅਦ ਪੇਮੈਂਟ ਉਹਨੂੰ ਕਰ ਦਈਦੀ ਹੈ। ਉਹ ਦੱਸ ਦਿੰਦੇ ਵੀ ਲੈ ਗਏ ਨੇ ਰਾਸ਼ਨ, ਉਹਨਾਂ ਨੂੰ ਦੇਈਦਾ। 2-2 ਸਾਲ ਹੋ ਗਏ ਨੇ।
ਠੀਕ ਹੈ।
ਤੇ ਬਾਕੀ ਇਹ ਵੀ ਕਿਸੇ ਨੂੰ ਚੱਪਲ ਦੀ ਲੋੜ ਪੈ, ਗਰਮੀਆਂ 'ਚ ਚੱਪਲ ਦੇਈਦੀ ਲੈ ਕੇ, ਸਿਆਲ 'ਚ ਬੂਟ ਦੇ ਲੈ ਕੇ ਦੇਈਦੇ ਨੇ, ਜਰਾਬਾਂ ਦੇਈਦੀਆਂ ਲੈ ਕੇ ਗਰੀਬ ਆਦਮੀ ਨੂੰ।
ਠੀਕ ਹੈ, ਠੀਕ।
ਕਿਸੇ ਨੂੰ ਜਿਵੇਂ ਵੀ ਕਿਸੇ ਨੂੰ ਮਦਦ ਦੀ ਲੋੜ ਹੁੰਦੀ ਹੈ, ਮੈਂ ਆਪਣੀ ਪੈਨਸ਼ਨ 'ਚੋਂ ਉਹਨੂੰ ਲੈ ਕੇ ਦਿੰਦਾ।
ਯਾਨੀ ਕਿ ਤੁਹਾਡੇ ਕਹਿਣ ਦਾ ਇਹ ਮਤਲਬ ਹੈ ਵੀ ਜਦੋਂ ਠੰਡ ਦਾ ਮੌਸਮ ਹੁੰਦਾ ਹੈ ਤੇ ਉਹ ਦਿਨਾਂ ਦੇ ਵਿੱਚ ਕੜਾਕੇ ਦੀ ਇੰਨੀ ਠੰਡ ਹੁੰਦੀ ਹੈ ਵੀ ਆਪਣਾ ਮਾੜਾ ਜਿਹਾ ਵੀ ਅੰਗ ਪੈਰ ਨੰਗਾ ਰਹਿ ਜੇ ਤੇ ਆਪਾਂ ਸੋਚ ਸਕਦੇ ਹਾਂ ਵੀ ਆਪਣੇ ਸਰੀਰ ਤੇ ਕੀ ਮਤਲਬ ਬਣਦੀ ਹੈ ਵੀ ਇੰਨੀ ਜ਼ਿਆਦਾ ਠੰਡ ਹੁੰਦੀ ਹੈ। ਤੇ ਕਈ ਗਰੀਬ ਇਹੋ ਜਿਹੇ ਨੇ ਵੀ ਜਿਹੜੇ ਮੰਨ ਲਓ ਵੀ ਵਿਚਾਰੇ ਵੀ ਬੂਟ ਜਾਂ ਜਰਾਬਾਂ ਨਹੀਂ ਲੈ ਸਕਦੇ, ਤੇ ਤੁਸੀਂ ਇਹ ਵੇਖ ਲੈਂਦੇ ਹੋ ਵੀ ਇਹ ਬੰਦਾ ਜਾ ਰਿਹਾ ਵੀ ਇਸ ਦੇ ਪੈਰਾਂ ਦੇ ਵਿੱਚ ਬੂਟ ਨਹੀਂ ਤੇ ਜਰਾਬਾਂ ਨਹੀਂ, ਵੀ ਤੁਸੀਂ ਉਹਨਾਂ ਦੀ ਮਦਦ ਕਰ ਦਿੰਦੇ ਹੋ। ਤੇ ਬਹੁਤ ਵਧੀਆ ਮਤਲਬ ਇਹ ਤੁਹਾਡੀ ਸੋਚ ਹੈ, ਕਿਉਂਕਿ ਜਿਹੜੀ ਤੁਸੀਂ ਇਹ ਮਦਦ ਕਰ ਰਹੇ ਹੋ ਤੇ ਇਹ ਮਤਲਬ ਹਰ ਇੱਕ ਇਨਸਾਨ ਨਹੀਂ ਕਰਦਾ ਤੇ ਨਾ ਹੀ ਕੋਈ ਇਹ ਸੋਚ ਰੱਖਦਾ ਹੈ। ਤੇ ਬੜੀ ਵਧੀਆ ਤੁਹਾਡੀ ਇਹ ਗੱਲ ਹੈ। ਚਲੋ ਜੇ ਆਪਾਂ ਨੂੰ ਪਰਮਾਤਮਾ ਨੇ ਦਿੱਤਾ ਹੈ, ਤੇ ਚਲੋ ਇਹਦੇ ਵਿੱਚੋਂ ਕੁਝ ਦਾਨ ਕੀਤਾ ਜਾਏ ਵੀ ਕਿਸੇ ਗਰੀਬ ਦਾ ਵੀ ਭਲਾ ਹੋ ਸਕੇ, ਤੇ ਉਹਦਾ ਵੀ ਤਨ ਕੱਜਿਆ ਜਾਏ ਤੇ ਉਹ ਵੀ ਜਿਹੜੇ ਉਹਦੇ ਪੈਰਾਂ ਦੇ ਵਿੱਚ ਕੋਈ ਜੁੱਤੀ ਜਾਂ ਬੂਟ ਪਵਾਇਆ ਜਾਏ, ਤੇ ਕੋਈ ਵੀ ਢਿੱਡੋਂ ਭੁੱਖਾ ਨਾ ਸੌਵੇ।
ਦਿੱਤਾ ਹੈ। ਹਾਂ, ਹਾਂ, ਹਾਂ। ਪਵਾਇਆ ਜਾਵੇ। ਨਾ।
ਹਾਂ, ਬਹੁਤ ਵਧੀਆ ਤੁਹਾਡੀ ਸੋਚ ਹੈ। ਤੇ ਆਪਾਂ ਨਾ ਇਹਨਾਂ ਦਾ ਮਤਲਬ ਬਣਾ ਕੇ ਵਲੌਗ ਵੀਡੀਓ ਪਾਈਆਂ ਸਨ ਆਪਣੇ ਚੈਨਲ ਤੇ, ਆਪਣੇ ਇਸ ਚੈਨਲ ਤੇ ਵੀਡੀਓ ਪਾਈਆਂ, ਤੇ ਉਹਦੇ ਵਿੱਚ ਨਾ ਕੁਝ ਮਾਸੜ ਜੀ ਲੋਕ ਇਹੋ ਜਿਹੇ ਨੇ ਵੀ ਉਹਨਾਂ ਦੀ ਸੋਚ ਜਿਵੇਂ ਕਈ ਬੰਦਿਆਂ ਦੀ ਹੁੰਦੀ ਹੈ, ਉਹ ਇਹ ਕਹਿ ਰਹੇ ਨੇ ਵੀ ਤੁਸੀਂ ਤਾਂ ਮਤਲਬ ਇਹ ਜਾਣ ਕੇ ਕਰ ਰਹੇ ਹੋ, ਵੀ ਇਹਨਾਂ ਨੂੰ ਮਹਾਨ ਬਣਾਉਣ ਦੀ ਖਾਤਰ ਕਰ ਰਹੇ ਹੋ, ਵੀ ਤੁਸੀਂ ਇਹ ਸਾਰਾ ਕੁਝ ਵੀ ਆਪਣੇ ਆਪ ਵੀ ਨਾਟਕੀ ਗੱਲਾਂ ਨੇ, ਤੁਸੀਂ ਉਹਦੇ ਬਾਰੇ ਦੱਸੋ।
ਨਹੀਂ, ਅਸਲੀਅਤ ਇਹ ਤਾਂ, ਇਹ ਨਾਟਕ ਥੋੜ੍ਹਾ। ਨਾਟਕ ਨਹੀਂ ਫੌਜੀ ਬੰਦਾ ਕਰਦਾ ਹੁੰਦਾ।
ਬਿਲਕੁਲ ਜੀ।
ਹਾਂ, ਨਾ ਝੂਠ ਮਾਰੀਏ ਅਸੀਂ ਵੀ ਆਪਾਂ ਵਿਖਾ ਰਹੇ ਹਾਂ ਵੀ ਮੈਂ ਦਾਨ ਕਰ ਰਿਹਾ, ਮੈਨੂੰ ਬਾਹਰੋਂ ਪੈਸਾ, ਨਾ, ਸਾਨੂੰ ਲੋੜ ਕੀ ਹੈ?
ਤੇ ਮਾਸੜ ਜੀ, ਇੱਕ ਉਹ ਦੱਸੋ ਜਿਹੜੀ ਤੁਸੀਂ ਗੱਲ ਮੈਨੂੰ ਦੱਸੀ ਸੀ ਵੀ ਜਿਨ੍ਹਾਂ ਨੂੰ ਤੁਸੀਂ ਦੋ ਘਰਾਂ ਨੂੰ ਰਾਸ਼ਨ ਦਿੰਦੇ ਸੀ ਤੇ 6 ਮਹੀਨਿਆਂ ਤੱਕ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਸਾਨੂੰ ਰਾਸ਼ਨ ਕਿੱਥੋਂ ਆ ਰਿਹਾ ਹੈ।
ਹਾਂ, ਹਾਂ।
ਉਹਦੇ ਬਾਰੇ ਦੱਸੋ ਜੀ ਦਰਸ਼ਕਾਂ ਨੂੰ।
ਹਾਂ, ਬਸ ਉਹੀ ਸੀ ਵੀ ਮੈਂ ਕਿਹਾ ਸੀ ਵੀ ਦੱਸਣਾ ਨਹੀਂ ਦੁਕਾਨ ਵਾਲੇ ਨੂੰ ਵੀ ਕਿੱਥੋਂ ਆ ਰਿਹਾ। ਤੂੰ ਕਹਿੰਦਾ ਵੀ ਕੋਈ ਬੰਦਾ ਦੇ ਰਿਹਾ।
ਠੀਕ।
ਤੁਸੀਂ ਖਾਣ ਦਾ ਰੱਖੋ ਮਤਲਬ,
ਵੀ ਜਾਣੀ ਕਿ ਤੁਸੀਂ ਦੁਕਾਨ ਵਾਲੇ ਨੂੰ, ਜਿੱਥੋਂ ਰਾਸ਼ਨ ਪਾਣੀ ਮਤਲਬ ਜਾਂਦਾ ਸੀ, ਉਹਨੂੰ ਇਹ ਕਹਿ ਕੇ ਆਏ ਸੀ ਵੀ ਤੂੰ ਇਹ ਨਹੀਂ ਦੱਸਣਾ ਵੀ ਰਾਸ਼ਨ ਪਾਣੀ ਕੌਣ ਦੇ ਰਿਹਾ ਹੈ, ਵੀ ਇਹ ਸੌਦਾ ਕੌਣ ਘਰੇ ਪਹੁੰਚਾ ਰਿਹਾ ਹੈ।
ਨਾ। ਨਾ।
ਠੀਕ ਹੈ, ਠੀਕ ਹੈ। ਤੇ ਆਹ ਵੇਖ ਲਓ ਜੀ, ਇਹ ਹੁੰਦੀ ਹੈ ਵਧੀਆ ਸੋਚ ਵੀ ਬਾਹਲੇ ਲੋਕ ਨੇ ਉਹ ਥੋੜ੍ਹਾ ਜਿਹਾ ਦਾਨ ਦੇ ਦੇਣਗੇ ਤੇ ਨਾਲ ਫੋਟੋਆਂ ਖਿਚਾਣਗੇ ਜਾਂ ਮਤਲਬ ਤੇ ਬਿਲਕੁਲ ਛੋਟਾ ਜਿਹਾ ਕਿਸੇ ਨੂੰ ਦਾਨ ਕਰਕੇ ਤੇ ਉਹ ਸੋਚਣਗੇ ਵੀ 100 ਬੰਦੇ ਨੂੰ ਪਤਾ ਲੱਗ ਜੇ ਵੀ ਅਸੀਂ ਦਾਨ ਕੀਤਾ ਹੈ।
ਸਾਡੇ ਇੱਕ ਗਰੀਬ ਬੰਦਾ ਸੀ ਤੇ ਉਹ ਮੈਂ ਉਹਨੂੰ ਜੁੱਤੀ ਲੈ ਕੇ ਦਿੱਤੀ ਕਾਲੇ ਰੰਗ ਦੀ, ਰਬੜ ਦੀ, ਬੜੀ ਵਧੀਆ। ਅੱਛਾ। ਨੋਕ ਵਾਲੀ।
ਹਾਂ।
ਉਹ ਹਰ ਟਾਈਮ ਚੱਪਲ ਰੱਖਦਾ ਸੀ, ਸਿਆਲ 'ਚ ਵੀ ਤੇ ਗਰਮੀਆਂ 'ਚ ਵੀ। ਮੈਂ ਉਹਨੂੰ ਜੁੱਤੀ ਲੈ ਕੇ ਦਿੱਤੀ ਤੇ ਉਹ ਅਗਲੇ ਦਿਨ ਜੁੱਤੀ ਲੈ ਗਿਆ, ਅਗਲੇ ਫਿਰ ਚੱਪਲ ਪਾ ਆਇਆ।
ਅੱਛਾ, ਅੱਛਾ।
ਚੱਪਲ ਪਾ ਆਇਆ ਤੇ ਮੈਂ ਉਹਨੂੰ ਪੁੱਛਿਆ, "ਓਏ, ਤੈਨੂੰ ਕੱਲ੍ਹ ਬੂਟ ਦਿੱਤੇ ਲੈ ਕੇ, ਉਹ ਨਹੀਂ ਪਾ ਕੇ ਆਇਆ?" ਆਂਹਦਾ, "ਮੈਂ ਧੋ ਕੇ ਰੱਖ ਲਏ, ਸਹੁਰੇ ਜਾਵਾਂਗਾ, ਪਾਵਾਂਗਾ।"
ਤੇ ਆਹ ਵੇਖ ਲਓ ਜੀ, ਬਿਲਕੁਲ ਮਾਸੜ ਜੀ ਦੀ ਗੱਲ ਸਹੀ ਹੈ। ਚਲੋ, ਗੱਲ ਹੱਸਣ ਵਾਲੀ ਤਾਂ ਨਹੀਂ, ਪਰ ਇੱਕ ਗਰੀਬ ਦੀ ਤੁਸੀਂ ਭਾਵਨਾ ਸੋਚ ਕੇ ਵੇਖ ਲਓ ਵੀ ਜਿਵੇਂ ਆਪਾਂ ਤਾਂ ਇੰਨੀਆਂ ਇੰਨੀਆਂ ਮਹਿੰਗੀਆਂ ਜੁੱਤੀਆਂ ਲੈ ਕੇ ਵੀ ਆਪਾਂ ਕਈ ਵਾਰ 1000 ਦੀ ਜੁੱਤੀ ਲੈ ਕੇ ਸੋਚਦੇ ਆਂ ਵੀ ਇਹ ਤਾਂ ਆਪਣੇ 100-200 ਦੀ ਆਪਣੇ ਭਾਅ ਦੀ ਤਾਂ, ਜਾਂ ਆਪਾਂ ਹਜ਼ਾਰਾਂ ਦੀ ਜੁੱਤੀ ਨੂੰ ਵੀ ਲੈ ਕੇ ਆਪਾਂ ਨਖਰੇ ਕਰਦੇ ਆਂ, ਪਰ ਇੱਕ ਗਰੀਬ ਵੀ ਜਦੋਂ ਉਹਨੂੰ ਕੋਈ 100 ਰੁਪਈਏ ਦੀ ਵੀ ਚੀਜ਼ ਮਿਲ ਜਾਂਦੀ ਹੈ ਤਾਂ ਉਹ ਕਿੰਨਾ ਖੁਸ਼ ਹੁੰਦਾ ਹੈ।
ਉਹ 150 ਜੁੱਤੀ ਲੈ ਕੇ।
ਉਹਦੇ ਮਤਲਬ ਵੀ ਉਹਨੂੰ ਹਾਂ, ਵੀ ਸੰਭਾਲ ਕੇ ਰੱਖਦਾ।
ਸੰਭਾਲ ਰੱਖਦਾ ਸੀ।
ਮਾਸੜ ਜੀ ਦੀ ਗੱਲ ਸੁਣੋ ਵੀ ਉਹਨੂੰ ਕਿੰਨੀ ਖੁਸ਼ੀ ਮਹਿਸੂਸ ਹੁੰਦੀ ਹੈ ਇਸ ਚੀਜ਼ ਦੀ ਵੀ ਚਲੋ ਕਿਸੇ ਨੇ ਮੈਨੂੰ ਦਿੱਤੀ ਹੈ। ਤੇ ਉਹ ਮਾਸੜ ਜੀ ਦੀ ਗੱਲ ਸੁਣੋ, ਉਹਨਾਂ ਸੋਚਿਆ ਵੀ ਮੈਂ ਧੋ ਕੇ ਰੱਖ ਲੈਂਦਾ ਤੇ ਜਦੋਂ ਆਪਣੇ ਸਹੁਰੇ ਜਾਵਾਂਗਾ ਤਾਂ ਉਦੋਂ ਪਾਵਾਂਗਾ।
ਤੇ ਮੈਂ ਉਹਨੂੰ ਆਖਿਆ ਵੀ ਤੂੰ ਐਂ ਕਰ, ਉਹ ਪਾਇਆ ਕਰ, ਮੇਰੇ ਨਾਲ ਚੱਲ, ਤੂੰ ਵਧੀਆ ਖੁੱਸਾ ਲਿਆ, ਚੱਲ ਮੇਰੇ ਨਾਲ।
ਅੱਛਾ, ਅੱਛਾ।
ਹਾਂ, ਵੀ ਤੂੰ ਉਹ ਰੱਖੀਂ ਸਾਂਭ ਕੇ।
ਸਾਂਭ ਕੇ ਰੱਖੀਂ।
ਦੇਖੋ ਵੀਰ ਜੀ, ਗੱਲ ਐਸੀ ਹੈ ਨਾ ਕਿ ਸਾਨੂੰ ਮਾਂ ਪਿਓ ਨਹੀਂ ਸੀ, ਬਹੁਤ ਛੋਟੀ ਉਮਰ ਮੇਂ ਮਾਂ ਪਿਓ ਮਰੀ ਹੈਗੇ, ਨਾ ਕੋਈ ਭਰਾ ਸੀ, ਨਾ ਕੋਈ ਭੈਣ ਸੀ, ਤੇ ਨਾ ਕੋਈ ਚਾਚੇ, ਨਾ ਕੋਈ ਤਾਏ, ਕੁਛ ਵੀ ਨਹੀਂ ਸੀ ਸਾਡੇ ਕੋਲ, ਠੀਕ ਨਾ। ਮੈਂ ਜਿਸ ਦਿਨ ਸੇ ਇਹਦੇ ਘਰ 'ਚ ਕੰਮ ਲੱਗੀ ਹੈਗੀ, ਮੈਂ ਪੈਸੇ ਕੀ ਇੰਨਾ ਭੁੱਖੀ ਨਹੀਂ ਹੈਗੀ ਕਿ ਸਾਨੂੰ ਪੈਸੇ ਚਾਹੀਦਾ, ਤੋ ਪਰ ਇੰਨਾ ਮੈਨੂੰ ਪਿਆਰ ਕੇ ਭੁੱਖੀ ਸੀ ਕਿ ਮੇਰੇ ਮਾਂ ਪਿਓ ਕੇ ਪਿਆਰ, ਭੈਣ ਕੇ, ਭਰਾ ਕੇ ਪਿਆਰ ਮਿਲ ਜਾਵੇ ਸਾਨੂੰ। ਪਰ ਉਹ ਪਿਆਰ ਸਾਨੂੰ ਇਹ ਘਰ 'ਚ ਮਿਲੀ ਹੈਗੀ, ਠੀਕ ਨਾ। ਤੇ ਮੈਂ ਪਤਾ ਨਾ ਰੱਬ ਕੇ, ਦੇਖੋ ਮੇਰਾ ਕਿਸਮਤ ਇੰਨਾ ਭਾਗਸ਼ਾਲੀ ਹੈਗਾ ਮੈਂ ਕਿ ਮੈਨੂੰ ਇੱਥੋਂ ਸਾਰੇ ਕੁਛ ਮਿਲੀ ਜਾਂਦੇ ਹੈਗਾ, ਕਿ ਸਾਰੇ ਮੈਨੂੰ ਆਪਣਾ ਭੈਣ ਬਰਾਬਰ, ਧੀ ਬਰਾਬਰ, ਜਿੰਨਾ ਆਪਣਾ ਤੀਵੀਂ ਨੂੰ ਸਮਝਦੀ ਹੈਗਾ, ਉਸ ਤਰ੍ਹਾਂ ਪਾਪਾ ਵੀ ਸਮਝਦੀ ਸਾਨੂੰ, ਜਿਹਦਾ ਵੱਡੀ ਦੀਦੀ ਹੈਗਾ, ਉਹ ਵੀ ਸਾਨੂੰ ਭੈਣ ਬਰਾਬਰ ਸਮਝਦੀ ਹੈਗੀ। ਤੇ ਮੈਂ ਪਤਾ ਨਹੀਂ ਇੰਨਾ ਖਾਂਦੇ ਪੈਸੇ 'ਚ ਤੇ ਲੀੜਾ ਕਪੜਾ ਜੋ ਵੀ ਹੁੰਦੇ ਹੈਗਾ, ਤੇਲ ਸਾਬਣ 'ਚ, ਜੋ ਵੀ ਮੇਰੇ ਦੁੱਖ ਸੁੱਖ 'ਚ ਹੁੰਦੇ ਹੈਗਾ, ਸਾਰੇ ਕੰਮ ਦਿੰਦੇ ਹੈਗਾ। ਪਤਾ ਨਾ ਮੈਂ ਕਿਹੜੇ ਜਨਮ ਤੱਕ ਇਹਨੂੰ ਕੀ ਚੁਕਾ ਪਾਊਂਗੀ ਕਿ ਨਹੀਂ ਚੁਕਾ ਪਾਊਂਗੀ, ਇਹ ਤਾਂ ਰੱਬ ਜਾਣੇ ਹੁਣ। ਪਰ ਮੇਰੇ ਦੁੱਖ ਸੁੱਖ 'ਚ ਤਾਂ ਕੰਮ ਆਉਂਦੇ ਹੈਗਾ।
ਗੱਲ ਹੁਣ ਸਾਰੇ ਕੁਝ ਮੈਨੂੰ ਇੱਥੋਂ ਮਿਲ ਹੀ ਜਾਂਦੇ, ਮਾਂ ਪਿਓ ਬਰਾਬਰ ਕੇ ਮੈਨੂੰ ਪਿਆਰ ਮਿਲ ਗਈ, ਬਸ ਮੈਨੂੰ ਹੋਰ ਕੁਝ ਨਹੀਂ ਚਾਹੀਏ। ਬਸ ਇਹੋ ਚਾਹੀਏ ਥਾ ਕਿ ਮੈਨੂੰ ਇੱਥੋਂ ਮਿਲ ਗਈ ਹੈਗਾ, ਨਾ ਕੋਈ ਭੇਦਭਾਵ, ਨਾ ਕੁਝ ਵੀ। ਜੀ ਜੋ ਮੈਂ ਜਿਸ ਟਾਈਮ ਮੈਨੂੰ ਕੋਈ ਤਕਲੀਫ ਹੁੰਦੀ, ਮੈਂ ਫੋਨ ਕਰ ਦਿੰਦੇ। ਕਦੀ ਦੀਦੀ ਇਹ ਵੀ ਨਹੀਂ ਕਹਿੰਦੇ ਕਿ ਸੋਨੂੰ ਇੰਨਾ ਪੈਸਾ ਜਾਂਦੇ ਕਿ ਮੈਂ ਕੀ ਕਰਾਂ ਨਾ ਕਰਾਂ। ਜਿਹੜੇ ਵੀ ਕੁਝ ਕਰਨਾ ਹੁੰਦੇ, ਉਹਨੇ ਬਾਅਦ 'ਚ ਕਰ ਲੈਂਦੇ, ਮੈਂ ਆਪੇ ਕਹਿ ਦਿੰਦੇ, ਫਿਰ ਕਰ ਲੈਂਦੇ। ਨਹੀਂ ਤੇ ਦੀਦੀ ਕਦੀ ਇੰਨਾ ਨਹੀਂ ਆਣੇ ਦਿੱਤਾ। ਨਾ ਕਦੀ ਪਾਪਾ 100-50 ਨੂੰ ਦੇਖਿਆ ਹੈਗਾ, ਨਾ ਕਦੀ ਵੀਰ ਜੀ ਪੁੱਛਿਆ ਹੈਗਾ ਕਿ 100-50 ਸੋਨੀ ਨੂੰ ਦਿੱਤਾ ਹੈਗਾ ਤਾਂ ਉਹਨੇ ਕਦੋਂ ਕਟਾਊਗਾ ਕਿ ਜਾਂ ਕੁਝ ਵੀ। ਕਹਿੰਦਾ ਇੱਕ ਗਰੀਬਨੀ ਨੂੰ ਮਦਦ ਕਰਦੀ ਹੈ।
ਠੀਕ ਹੈ।
ਤੇ ਸਾਨੂੰ ਭਰਾ ਬਣ ਕੇ ਤੇ ਇਹ ਖਰੀ ਹੋਇਆ, ਭੈਣ ਬਣ ਕੇ ਤੇ ਇਹ ਖਰੀ ਹੋਇਆ ਮੇਰੇ ਵਾਸਤੇ। ਭਰਾ, ਜਿਹੜੇ ਪਿਓ ਕੇ ਪਿਆਰ ਕਹਿੰਦੇ ਹੈਗਾ, ਪਿਓ ਬਰਾਬਰ ਤੇ ਮੇਰੇ ਹੈਗਾ ਫੌਜੀ ਅੰਕਲ। ਹੁਣ ਸਾਨੂੰ ਕੀ ਟੈਨਸ਼ਨ ਹੈਗੀ? ਮੈਂ ਰੱਬ ਕੇ ਦੁਆ ਸੇ ਮੈਂ ਠੀਕ ਠਾਕ ਜਾ ਰਹੀ ਹੈਗਾ। ਜਿਹਨੂੰ ਕੋਈ ਕਹੀ ਜਾਂਦੇ ਗਲਤ, ਉਹਦੇ ਲਈ ਇਹ ਗਲਤ ਗੱਲ ਹੈਗਾ ਕਿ ਮੈਂ ਇੱਕ ਗਰੀਬਨੀ ਹੈਗਾ, ਮੈਂ ਕੰਮ ਕਰਕੇ, ਮੈਂ ਕੰਮ ਕਹਿੰਦੇ ਕੰਮ ਪਿਆਰਾ ਕੋਈ ਚਾਮ ਪਿਆਰਾ ਕਿਸੇ ਨੂੰ ਕੋਈ ਨਹੀਂ ਕਰਦੀ ਹੈਗਾ।
ਹਾਂ।
ਜੇ ਮੈਂ ਇੱਥੋਂ ਵਧੀਆ ਕੰਮ ਕੀਤੀ ਹੈਗਾ ਤਾਂ ਅੱਜ ਮੈਨੂੰ ਲਾਡ ਪਿਆਰ ਮਿਲਦੀ। ਜੇ ਮੈਂ ਵਧੀਆ ਕੰਮ ਨਹੀਂ ਕੀਤਾ ਸੀ ਤੇ ਮੈਨੂੰ ਇੱਥੋਂ ਕਿੱਥੋਂ ਮੈਨੂੰ ਲਾਡ ਪਿਆਰ ਮਿਲਣਾ ਸੀ? ਫਿਰ ਤੇ ਮੈਂ ਜੁੱਤੀਆਂ ਕੇ ਕਸਰ ਕੱਢਣਾ ਸੀ ਮੈਨੂੰ ਸਾਰੇ ਨੇ।
ਹਾਂ।
ਹਨਾ? ਪਰ ਮੈਂ ਘਰ 'ਚ ਦੀਦੀ ਹੋਵੇ ਤਾਂ ਵੀ, ਨਾ ਪਾਪਾ ਹੋਵੇ ਤਾਂ ਵੀ, ਵੀਰ ਜੀ ਹੋਵੇ ਤਾਂ, ਨਾ ਵੀ ਹੋਵੇ ਤਾਂ, ਮੈਂ ਕੱਲੀ ਇਹ ਘਰ 'ਚ ਮੈਂ ਕੰਮ ਕਰਕੇ ਗਈ ਹੈਗਾ। ਅੱਜ ਮੈਂ ਕਹਿ ਦੇਵੇ ਦੀਦੀ ਜਾਂ ਪਾਪਾ ਜਾਂ ਘਰ ਕੇ ਮੈਂਬਰ ਜੋ ਵੀ ਹੈਗਾ ਕਿ ਸੋਨੀ ਮੈਨੂੰ ਕੋਈ ਚੀਜ਼ ਸੂਈ ਧਾਗਾ ਕੀ ਜਾਂ ਕੋਈ ਵੀ ਚੀਜ਼ ਚੱਕ ਕੇ ਮੇਰੇ ਲੈ ਗਈ ਹੈਗੀ ਤਾਂ ਦੱਸੇ। ਪਰ ਉਹਨਾਂ ਚੀਜ਼ ਤਾਂ ਸਾਰੇ ਠਾਵੇਂ ਠਾਮ ਮਿਲੀ ਹੈਗੀ, ਅਗਲਿਆਂ ਨੂੰ ਵਿਸ਼ਵਾਸ ਹੈਗਾ।
ਠੀਕ ਹੈ।
ਹਾਂ ਜੀ।
ਤੇ ਸੋਨੀ, ਜਿਵੇਂ ਹੁਣ ਲਾ ਲੈ, ਜਿਵੇਂ ਤੇਰੇ ਬਚਪਨ ਦੇ ਵਿੱਚ ਮਾਂ ਪਿਓ ਦੁਨੀਆ ਤੋਂ ਚਲੇ ਗਏ, ਤੈਨੂੰ ਸੰਭਾਲ ਵੀ ਨਹੀਂ, ਉਹਨਾਂ ਦੀ ਸ਼ਕਲ ਵੀ ਨਹੀਂ ਵੇਖੀ। ਚੱਲ ਤੇਰਾ ਜਿਹੜਾ ਬਾਪੂ ਸੀ ਤੇਰਾ, ਉਹ ਤਾਂ ਬਾਅਦ ਦੇ ਵਿੱਚ ਉਹਨਾਂ ਦੀ ਮੌਤ ਹੋਈ, ਪਰ ਤੇਰੀ ਮਾਂ, ਜਿਹੜਾ ਸਭ ਤੋਂ ਜ਼ਿਆਦਾ ਪਿਆਰ ਹੁੰਦਾ ਹੈ ਉਹ ਜ਼ਿੰਦਗੀ ਦੇ ਵਿੱਚ ਕਹਿੰਦੇ ਨੇ ਮਾਂ ਦਾ ਹੁੰਦਾ ਹੈ, ਪਰ ਤੂੰ ਆਪਣੀ ਮਾਂ ਦਾ ਪਿਆਰ ਨਹੀਂ ਲਿਆ, ਨਾ ਹੀ ਆਪਣੀ ਮਾਂ ਨੂੰ ਵੇਖਿਆ, ਕਿਉਂਕਿ ਉਦੋਂ ਤੇਰੀ ਉਮਰ ਬਹੁਤ ਛੋਟੀ, ਜਦੋਂ ਕਹਿੰਦੇ 5-6 ਮਹੀਨਿਆਂ ਦੀ। ਤੇ ਬਾਅਦ ਦੇ ਵਿੱਚ ਲਾ ਲੈ ਵੀ ਜਿਵੇਂ ਤੂੰ ਇਸ ਘਰ ਦੇ ਵਿੱਚ ਆਏ, ਚਲੋ ਮਾਸੀ ਜੀ ਨੇ ਭਾਵੇਂ ਦਿਮਾਗੀ ਹਾਲਤ ਨਹੀਂ ਠੀਕ, ਪਰ ਫਿਰ ਵੀ ਅੰਦਰੇ ਅੰਦਰੋਂ ਇਹ ਤੇਰੇ ਨਾਲ ਕਿਤੇ ਨਾ ਕਿਤੇ ਪਿਆਰ ਕਰਦੀ ਹੈ, ਕਿਉਂਕਿ ਜਦੋਂ ਤੂੰ ਕਹਿੰਦੀ ਹੈ ਵੀ ਦੱਸਿਆ ਸੀ ਵੀ ਸਾਂਭ ਸੰਭਾਲ ਕਰਦੀ ਹੈ ਤਾਂ ਇਹ ਬਹੁਤ ਖੁਸ਼ ਹੁੰਦੀ ਹੈ। ਤੇ ਉਹਦੇ ਨਾਲ ਤੈਨੂੰ ਕੀ ਮਹਿਸੂਸ ਹੁੰਦਾ ਵੀ ਜਿਵੇਂ ਵੀ ਤੈਨੂੰ ਇਹ ਲੱਗਦਾ ਵੀ ਜਿਵੇਂ ਵੀ ਮੈਨੂੰ ਮੇਰੀ ਮਾਂ ਹੀ ਮਿਲ ਗਈ ਹੈ?
ਦੇਖੋ ਜੀ, ਮੈਨੂੰ ਇਹ ਮਹਿਸੂਸ ਹੁੰਦੇ ਹੈਗਾ ਵੀਰ ਜੀ ਕਿ ਮੇਰੇ ਮਾਂ ਨਹੀਂ ਹੈਗਾ ਤੇ ਮੈਂ ਜਿੱਦਾਂ ਬੀਬੀ ਹੈਗੀ, ਮੈਨੂੰ ਕਈ ਵਾਰ ਜੱਫੀ ਪਾ ਲੈਂਦੀ ਹੈਗਾ ਬੀਬੀ, ਮੈਨੂੰ ਫੜ ਲੈਂਦੀ ਹੈਗਾ ਘੁੱਟ ਕੇ। ਅੱਛਾ। ਤੇ ਮੈਨੂੰ ਇੱਦਾਂ ਲੱਗਦੀ ਮੇਰੇ ਮਾਂ ਮਿਲ ਗਈ ਹੈਗੀ।
ਠੀਕ ਹੈ।
ਜਿੱਦਾਂ ਹੁਣ ਕੋਈ ਹੁੰਦੇ ਹੈਗਾ ਕਿ ਦੁੱਖ ਸੁੱਖ ਆਪਣੇ ਪਿਓ ਨਾਲ ਗੱਲ ਕਰਦੀ ਹੈਗਾ ਤਾਂ ਦੁੱਖ ਸਹਾਰੇ 'ਚ ਖੜੀ ਹੁੰਦੇ। ਮੈਂ ਅੰਕਲ ਨੂੰ ਦੱਸਦੀ ਹਾਂ ਤਾਂ ਅੰਕਲ ਮੇਰੇ ਗੱਲ ਸੁਣ ਲੈਂਦੇ ਹੈਗਾ, ਕੋਈ ਨਹੀਂ ਪੁੱਤ, ਤੂੰ ਟੈਨਸ਼ਨ ਨਾ ਲਿਆ ਕਰ, ਅਸੀਂ ਬੈਠੇ ਹੈਗਾ ਤੇਰੇ ਵਾਸਤੇ। ਮੇਰੇ ਹਿਰਦੇ 'ਚ ਠੰਡ ਪੈ ਜਾਂਦੀ ਕਿ ਮੇਰੇ ਪਾਪਾ ਹੈਗੀ।
ਠੀਕ ਹੈ ਜੀ।
ਹਾਂਜੀ।
ਤੇ ਸੋਨੀ, ਜਿਵੇਂ ਹੁਣ ਤੂੰ ਲਾ ਲੈ ਪੰਜਾਬ ਦੇ ਵਿੱਚ ਆਈ ਜਾਂ ਪੰਜਾਬ ਦੇ ਵਿੱਚ ਇਸ ਪੰਜਾਬੀ ਘਰ ਦੇ ਵਿੱਚ ਕੰਮ ਕੀਤਾ ਤੇ ਤੂੰ ਮਤਲਬ ਆਪਣੇ ਦਿਲ ਤੋਂ ਇਹ ਗੱਲ ਦੱਸੀ ਵੀ ਵਾਕਈ ਹੀ ਜੋ ਜਿਵੇਂ ਕਿਹਾ ਜਾਂਦਾ ਹੈ ਕਿ ਪੰਜਾਬੀਆਂ ਵਰਗਾ ਕਿਸੇ ਦਾ ਦਿਲ ਨਹੀਂ ਹੁੰਦਾ, ਪੰਜਾਬੀ ਬਹੁਤ ਮਹਾਨ ਹੁੰਦੇ ਨੇ, ਤੇ ਉਹ ਗੱਲ ਸੱਚੀ ਹੈ, ਬਿਲਕੁਲ ਸੱਚੀ ਹੈ ਨਾ?
ਦੇਖੋ ਜੀ, ਸਭ ਹੱਥ 'ਚ ਉਂਗਲ ਇੱਕ ਰੰਗ ਨਹੀਂ ਹੈਗਾ, ਸਭ ਆਦਮੀ ਇੱਕ ਤਰ੍ਹਾਂ ਨਹੀਂ ਹੋਗਾ, ਇੱਕ ਤਰ੍ਹਾਂ ਕੇ ਦੁਨੀਆ ਵੀ ਨਹੀਂ ਹੈਗਾ। ਠੀਕ ਨਾ? ਪਰ ਮੈਂ ਸਬਕੇ ਗੱਲ तो नहीं कह सकती। ਮੈਂ ਜਿਹੜੇ ਘਰ 'ਚ ਮੇਰੇ ਗੁਜ਼ਾਰਾ ਹੁੰਦੇ ਪਿਆ, ਮੈਨੂੰ ਜਿੱਥੋਂ ਮੈਨੇ ਹੁਣ ਖਾ ਪੀ ਰਹੀ ਹੈਗਾ, ਕੋਈ ਦੁੱਖ ਸੁੱਖ 'ਚ ਮੈਨੂੰ ਕੰਮ ਆਉਂਦੇ ਹੈਗਾ, ਮੈਂ ਉੱਥੋਂ ਕੇ ਗੱਲ ਕਰਾਂ ਕਿ ਉਹ ਆਦਮੀ ਭਰ ਕੇ ਦੁਨੀਆ 'ਚ ਕੋਈ ਵੀ ਨਹੀਂ।
ਠੀਕ ਹੈ।